ਦੇਖੋ ਮੈਂ ਧੰਨਵਾਦ ਕਰਦਾਗਾ ਤਲਵੰਡੀ ਸਾਬੋ ਸ਼ਹਿਰ ਦੀ ਜਿਹੜੀ ਅਕਾਲੀ ਦਲ ਦੀ ਜਥੇਬੰਦੀ ਹੈ ਪ੍ਰਧਾਨ ਸਾਹਿਬ ਸਰਦਾਰ ਹਰਮਿੰਦਰ ਸਿੰਘ ਜੀ ਤੇ ਸਮੁੱਚੀ ਜਥੇਬੰਦੀ ਇੱਥੇ ਮੈਨੂੰ ਵਧਾਈ ਦੇਣ ਆਈ ਜਿਹੜਾ ਪਾਰਟੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਬੀਬਾ ਹਰਸਮਰਤ ਕੌਰ ਬਾਦਲ ਜੀ ਨੇ ਤੇ ਸਮੁੱਚੀ ਪਾਰਟੀ ਲੀਡਰਸ਼ਿਪ ਨੇ ਮੈਨੂੰ ਜੋ ਅਹੁਦਾ ਬਖਸ਼ਿਆ ਵਰਕਿੰਗ ਕਮੇਟੀ ਦਾ ਇੱਕ ਮੈਂਬਰ ਲਿਆ ਉਹਦੇ ਵਜੋਂ ਸਾਰੇ ਇੱਥੇ ਆਏ ਸੀਗੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾਗਾ ਤੇ ਇਹਨਾਂ ਨੂੰ ਮੈਂ ਵਿਸ਼ਵਾਸ ਦਵਾਣਾਗਾ ਵੀ ਜੋ ਪਾਰਟੀ ਨੇ ਅਹੁਦਾ ਬਖਸ਼ਿਆਗਾ ਉਹਦੇ ਤੇ ਪੂਰੀ ਉਤਰਨ ਦੀ ਪੁਰਜ਼ੋਰ ਕੋਸ਼ਿਸ਼ ਕਰਾਂਗੇ ਅੱਜ ਪੰਜਾਬ ਸਰਕਾਰ ਆ ਜੋ ਮਤਲਬ ਜੀਤਿਆ ਸਾਹਿਬ ਤੇ ਜਿਵੇਂ ਮਤਲਬ ਬਦਲਾ ਖੁਰੀ ਤੇ ਕੁੱਤ ਲਾਈਏ ਕੀ ਕਹਣਾ ਚਾਹਤਿਓ ਮੈਂ ਲੈਣਾ ਸਰ ਅੱਜ ਮਤਲਬ ਬਾਰ-ਬਾਰ ਅਕਾਲੀ ਵਰਕਰਾਂ ਤੇ ਜਿਹੜਾ ਉਹਨਾਂ ਨੂੰ ਆੜੇ ਹੱਥੀ ਲਿਆ ਜਾ ਦੇਖੋ ਇਹ ਝੂਠ ਦੇ ਬੁਨਿਆਦ ਤੇ ਸਰਕਾਰ ਬਣੀ ਹੋਈ ਹੈ ਝੂਠ ਬੋਲ-ਬੋਲ ਕੇ ਇਹਨਾਂ ਨੇ ਸਰਕਾਰ ਬਣਾਈ ਸਭ ਤੋਂ ਵੱਡੇ ਇਹਨਾਂ ਨੇ 7-8 ਗਰੰਟੀਆਂ ਦਿੱਤੀਆਂ ਸੀਗੀਆਂ ਇਹਦੇ ਵਿੱਚੋਂ ਆ ਬੀਬੀਆਂ ਦੇ ਵਾਸਤੇ 1000 ਰੁਪਿਆ ਕਿਹਾ ਸੀਗਾ ਵੀ ਪਹਿਲੇ ਦਿਨੋਂ ਅਸੀਂ 1000 ਰੁਪਿਆ ਬੀਬੀਆਂ ਨੂੰ ਦੇਵਾਂਗੇ। ਨੌਕਰੀਆਂ ਘਰ-ਘਰ ਪਹੁੰਚਾਵਾਂਗੇ। 25000 ਕਰੋੜ ਰੁਪਿਆ ਸਾਲ ਦਾ ਅਸੀਂ ਰੇਤੇ ਦੇ ਕਾਰੋਬਾਰ ਚੋਂ ਕੱਢਾਂਗੇ। 25000 ਕਰੋੜ ਰੁਪਿਆ ਅਸੀਂ दारू ਦੇ ਕਾਰੋਬਾਰ ਚੋਂ ਕੱਢਾਂਗੇ। 25000 ਕਰੋੜ ਰੁਪਿਆ ਅਸੀਂ ਕੇਬਲ ਦੇ ਕਾਰੋਬਾਰ ਤੋਂ ਇੱਕ-ਇੱਕ ਸਾਲ ਦਾ ਗਾਰੰਟੀ ਦੇ ਕੇ ਗਿਆ ਸੀਗਾ ਅਰਵਿੰਦ ਕੇਜਰੀਵਾਲ। 3 ਸਾਲ ਹੋ ਗਏ ਜੀ। 2 ਲੱਖ ਕਰੋੜ ਰੁਪਿਆ ਬਣ ਗਿਆ ਇਹ। 3 ਕਾਰੋਬਾਰਾਂ ਚੋਂ ਤੇ ਇਹਨਾਂ ਨੇ ਪਤੰਦਰਾ ਨੇ ਲੈ ਲੈ ਕੇ ਲੋਨ ਅੱਜ 4 ਲੱਖ ਕਰੋੜ ਰੁਪਏ ਦਾ ਲੋਨ ਚੜਿਆ ਹੋਇਆ ਹੈਗਾ ਪੰਜਾਬ ਦੇ ਸਿਰ ਤੇ ਜਿਹੜਾ ਇੱਕ ਬੱਚਾ ਜੰਮਦਾਗਾ ਉਹਦੇ ਤਕਰੀਬਨ ਡੇਢ ਤੋਂ ਪੌਣੇ 2 ਲੱਖ ਰੁਪਏ ਦਾ ਕਰਜ਼ਾ ਹੈਗਾ ਹਰੇਕ ਆਪਣੇ ਪੰਜਾਬੀ ਦੇ ਸਿਰ ਤੇ ਇਹ ਜਿਹੜੀਆਂ ਨਕਾਮੀਆਂ ਹਨ ਹੈਗੀਆਂ ਇਹਨਾਂ ਨੂੰ ਲੁਕਾਉਣ ਵਾਸਤੇ ਲੋਕਾਂ ਦਾ ਜਿਹੜੀ ਲੋਕਾਂ ਨੂੰ ਭ੍ਰਮਿਤ ਕਰਨ ਵਾਸਤੇ ਇਹ ਇਹੋ ਜਿਹੇ ਛੜਯੰਤਰ ਰਚਦੇ ਨੇਗੇ ਵੀ ਮਜੀਠੀਆ ਸਾਹਿਬ ਨੂੰ ਅੰਦਰ ਕਰਤਾ ਤਿੰਨ ਸਾਲ ਦੀ ਸਰਕਾਰ ਕੀ ਦੀ ਹੈ ਜੀ ਪਾਵਰ ਕਿਹਦੇ ਕੋਲੇ ਆ ਭਗਵੰਤ ਮਾਨ ਕੋਲੇ ਆ ਜੇ ਕੋਈ ਨਸ਼ੇ ਦਾ ਕੇਸ ਸੀਗਾ ਐਨਡੀਪੀਐਸ ਕੇਸ ਸੀਗਾ ਉਹ ਕਿਹਦੇ ਕੋਲੇ ਸੀਗਾ ਸਰਕਾਰ ਕੋਲੇ ਸੀਗਾ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ ਐਨਡੀਪੀਐਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਪਰੇ ਭਗਾ ਕੇ ਮਾਰਿਆ ਸੀਗਾ ਉਹੀ ਸ਼ਬਦਾਵਲੀ ਉਹੀ ਇੱਕ ਇੱਕ ਸ਼ਬਦ ਚੱਕ ਕੇ ਨਵਾਂ ਕੇਸ ਪਾਤਾ ਡੀਏ ਦਾ ਤੇ ਐਸੈਟ ਤਾਂ ਮਿਲੇ ਨਹੀਂਗੇ ਲੋਕਾਂ ਨੂੰ ਹੁਣ 1000 ਕਰੋੜ 1000 ਏਕੜ ਜ਼ਮੀਨ ਸ਼ਿਮਲੇ ਚ ਲੈਣ ਵਾਸਤੇ ਕੋਈ ਛੋਟੀ ਜੀ ਗੱਲ ਤਾਂ ਹੈ ਨਹੀਂ ਜੀ ਉਹ ਤਾਂ ਮਾਲ ਮਹਿਕਮੇ ਦੇ ਰਿਕਾਰਡ ਚ 1 ਮਿੰਟ ਚ ਨਿਕਲ ਜੂਗਾ ਅੱਜ ਤੱਕ ਕੋਈ ਇਹਨਾਂ ਨੇ ਸਬੂਤ ਦਿੱਤਾ ਕਹਿੰਦੇ 29 ਫੋਨ ਇਹਨਾਂ ਦੇ ਘਰੋਂ ਫੜੇ ਗਏ ਸੀਗੇ ਜਿਹੜੀ ਫਰਦ ਹੁੰਦੀ ਹੈ ਤਲਾਸ਼ੀ ਦੀ ਫਰਦ ਹੁੰਦੀ ਹੈ ਕਿ ਪੁਲਿਸ ਨੇ ਜਮ੍ਹਾਂ ਕਰਾਈ ਹੈਗੀ ਕੋਰਟ ਦੇ ਵਿੱਚ ਉਹਦੇ ਵਿੱਚ ਇੱਕ ਵੀ ਫੋਨ ਨਹੀਂ ਹੈਗਾ ਤੇ ਇਹਨਾਂ ਦੇ ਉਹ ਤਮਾਤਰ ਵਰਗੇ ਜਿਹੜੇ ਵੱਡੇ ਵੱਡੇ ਮੰਤਰੀ ਨੇਗੇ ਉਹਨਾਂ ਨੇ ਬਿਆਨ ਪਹਿਲੇ ਦਿਨ ਹੀ ਦਿੱਤਾ ਸੀ ਵੀ 29 ਫੋਨ ਫੜੇ ਗਏ ਨੇ ਜੀ ਝੋਟ ਤੁਹਾਡੇ ਸਾਹਮਣੇ ਹੈਗਾ ਲਾਅ ਐਂਡ ਆਰਡਰ ਸਿਚੁਏਸ਼ਨ ਦੇ ਆਪਾਂ ਗੱਲ ਕਰੀਏ ਅਬੋਰ ਵਿੱਚ ਉਸ ਸੰਜੇ ਵਰਮਾ ਜੀ ਨੂੰ ਸ਼ਰਿਆਮ ਦਿਨ ਦਿਹਾੜੇ ਉਹਨਾਂ ਦਾ ਕਤਲ ਕਰਤਾ ਫਰौती ਪਿੱਛੇ ਅੱਜ ਤੇ ਸਰਪੰਚ ਦਾ ਵੀ ਕਤਲ ਹੋਇਆ ਅੱਜ ਸਰਪੰਚ ਦਾ ਕਤਲ ਹੋ ਗਿਆ ਉਹ 25 ਹਜ਼ਾਰ ਏਕੜ ਤੁਸੀਂ ਧੱਕੇ ਨਾਲ ਲੁਧਿਆਣਾ ਤੋਂ ਜ਼ਮੀਨ ਤੁਸੀਂ ਕਿਸਾਨਾਂ ਦੀ ਖੋਹਣ ਦੀ ਕੋਸ਼ਿਸ਼ ਕਰ ਰਹੇ ਹੋਗੇ ਆਪਦੇ ਖਜ਼ਾਨੇ ਭਰਨ ਵਾਸਤੇ 800 ਤੋਂ ਲੈ ਕੇ 1000 ਕਰੋੜ ਰੁਪਇਆ ਸਾਲਾਨਾ ਇਹ ਇਹਨਾਂ ਦਾ ਬਜਟ ਹੈਗਾ ਐਡਵਰਟਾਈਜ਼ਮੈਂਟ ਦਾ ਕਿਤੇ ਐਂ ਤਾਂ ਨਹੀਂ ਲੱਗਦਾ ਵੀ ਲਗਾਤਾਰ ਅਕਾਲੀ ਦਲ ਨਾਲ ਲੋਕ ਜੁੜ ਰਹੇ ਹੈ ਕਿਤੇ ਨਾ ਕਿਤੇ ਪਹਿਲਾਂ ਵਾਲੇ ਕੰਮਾਂ ਨੂੰ ਦੇਖ ਕੇ ਲੱਗਦਾ ਕਿ ਇਹ ਬਖਲਾਟ ਹੋਈ ਐਬਸੋਲੂਟਲੀ ਤੁਹਾਡਾ ਤੁਸੀਂ 100% ਗੱਲ ਸਹੀ ਕੀਤੀ ਹੈਗੀ ਅਕਾਲੀ ਦਲ ਇੰਨੀ ਤੇਜ਼ੀ ਫੜ ਰਿਹਾ ਹੈਗਾ ਤੇ ਇਹਨਾਂ ਨੂੰ ਪਤਾ ਹੈ ਵੀ ਜੇ ਮਾਂ ਦੇ ਪੁੱਤ ਇਹਨਾਂ ਨੂੰ ਬਣਾਉਣਾ ਹੈਗਾ ਤੇ ਅਕਾਲੀ ਦਲ ਹੀ ਬਣਾਊਗਾ ਤੇ ਇਹ ਇਹੀ ਗੱਲ ਤੋਂ ਡਰਦੇ ਨੇਗੇ ਤਾਂ ਹੀ ਇਹ ਐਡੀਆਂ ਵੱਡੇ ਵੱਡੇ ਤਸ਼ੱਦਦ ਸਾਡੇ ਤੇ ਕਰਦੇ ਨੇ ਅਕਾਲੀ ਦਲ ਬੜੀ ਪੁਰਾਣੀ ਪਾਰਟੀ ਹੈ 100 ਸਾਲ ਪੁਰਾਣੀ ਪਾਰਟੀ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ 17 ਸਾਲ 1919 ਸਾਲ ਜੇਲ੍ਹ ਰਹੇ ਨੇਗੇ ਅਸੀਂ ਆ ਦੋ ਚਾਰ ਮਹੀਨਿਆਂ ਦੀ ਜੇਲ੍ਹ ਤੋਂ ਕਿਤੇ ਨਹੀਂ ਡਰਦੇਗੇ ਕੀ ਭਾਅ ਵਿਕਦੀ ਐ ਮਾਨ ਸਾਹਿਬ ਇਹ ਤੁਹਾਨੂੰ 1.5 ਸਾਲ ਦੇ ਅੰਦਰ ਅੰਦਰ ਪਤਾ ਲੱਗ ਜਾਊਗਾ